ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੇ ਹੀ ਆਸਟ੍ਰੇਲੀਆ ਵਿੱਚ ਵਸਦੀਆਂ ਗੁਰੂ ਨਾਨਕ ਨਾਮ ਲੇਵਾ ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ ਵਿੱਚ ਕੁਝ ਕੁ ਬੇਨਤੀਆਂ ਕਰਨੀਆਂ ਨੇ। ਗੁਰਮੁਖ ਪਿਆਰਿਓ, ਕਿ ਆਪ ਜੀ ਸਭ ਨੂੰ ਪਤਾ ਹੀ ਕਿ ਪੰਥਪ੍ਰੀਤ ਜੋ ਕਿ ਇੱਕ ਦੋ ਦਿਨਾਂ ਤੱਕ ਆਸਟ੍ਰੇਲੀਆ ਪਹੁੰਚ ਰਿਹਾ। ਸੋ ਮੈਂ ਉਹਨਾਂ ਗੁਰਮੁਖਾਂ ਦੇ ਚਰਨਾਂ 'ਚ ਬੇਨਤੀ ਕਰੂੰਗਾ ਜਿਹੜੇ ਪੰਥਪ੍ਰੀਤ ਦੀ ਸਪੋਰਟ ਕਰਦੇ, ਤੇ ਮੈਂ ਉਹਨਾਂ ਗੁਰਮੁਖਾਂ ਦੇ ਚਰਨਾਂ 'ਚ ਵੀ ਬੇਨਤੀ ਕਰੂੰਗਾ ਵੀ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿ ਆਪਾਂ ਨੂੰ ਉਹਨਾਂ ਚੀਜ਼ਾਂ ਦੇ ਜਵਾਬ ਮਿਲ ਸਕਣ। ਵਿਰੋਧ ਕਿਉਂ ਹੁੰਦਾ ਪੰਥਪ੍ਰੀਤ ਦਾ? ਗੁਰਮੁਖ ਪਿਆਰਿਓ, ਮੈਂ ਬੇਨਤੀ ਕਰਦਾ ਆਪ ਜੀ ਦੇ ਚਰਨਾਂ 'ਚ, ਆਪਣਾ ਇੱਕ ਗੁਰਸਿੱਖ ਅੰਮ੍ਰਿਤਧਾਰੀ ਦਾ ਜੀਵਨ ਹੁੰਦਾ ਜਪਜੀ ਸਾਹਿਬ ਤੋਂ ਸ਼ੁਰੂ। ਅੰਮ੍ਰਿਤ ਵੇਲੇ ਉੱਠ ਕੇ ਆਪਾਂ ਸਾਰੇ ਪੰਜਾਂ ਬਾਣੀਆਂ ਦਾ ਨਿਤਨੇਮ ਕਰਦੇ ਹਾਂ, ਠੀਕ ਹੈ ਜੀ। ਜਿਹੜੇ ਗੁਰਮੁਖ ਪਿਆਰੇ ਪੰਥਪ੍ਰੀਤ ਨੂੰ ਸਪੋਰਟ ਕਰਦੇ, ਆਪਾਂ ਮੇਰੇ ਆਪਣੇ ਵਿਚਾਰ ਨੇ, ਜੇ ਕਿਸੇ ਨੂੰ ਨਹੀਂ ਚੰਗੇ ਲੱਗਣ ਤਾਂ ਮੈਂ ਮਾਫੀ ਮੰਗਦਾ ਉਹਨਾਂ ਤੋਂ। ਮੇਰੇ ਆਪਣੇ ਵਿਚਾਰ ਨੇ ਕਿ ਜੇ ਆਪਾਂ ਪੰਥ ਦੇ ਵਿੱਚੋਂ ਇਹ ਗੱਲ ਨਿਬੇੜਨੀ ਆ ਤੇ ਕਿਉਂ ਪੰਥਪ੍ਰੀਤ ਜਾਪ ਸਾਹਿਬ, ਸਵਈਏ, ਚੌਪਈ ਸਾਹਿਬ ਦੀ ਕਥਾ ਕਰਕੇ ਸੰਗਤਾਂ ਦੇ ਮੂੰਹ ਨਹੀਂ ਬੰਦ ਕਰ ਸਕਦਾ? ਕੀ ਪੰਥਪ੍ਰੀਤ ਆਪਾਂ ਰੋਜ਼ ਅਰਦਾਸ ਕਰਦੇ ਹਾਂ, ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਕਲਗੀਧਰ ਪਾਤਸ਼ਾਹ ਦਾ ਨਾਂ ਲੈਂਦੇ, ਚਾਰ ਸਾਹਿਬਜ਼ਾਦਿਆਂ, ਕੀ ਗੱਲ ਅਰਦਾਸ ਦੀ ਕਥਾ ਨਹੀਂ ਕਰ ਸਕਦਾ? ਜੇ ਪੰਥਪ੍ਰੀਤ ਅਰਦਾਸ ਦੀ ਕਥਾ ਕਰ ਸਕਦਾ, ਇਹ ਨਹੀਂ ਵੀ ਰੂਮ 'ਚ ਬਹਿ ਕੇ ਚਾਰ ਕੁ ਬੰਦਿਆਂ ਨੂੰ ਬਿਠਾ ਕੇ ਗੁੰਮਰਾਹ ਕਰਕੇ ਹਾਂ ਜੀ ਅਸੀਂ ਤਾਂ ਮੰਨਦੇ ਹਾਂ ਜੀ, ਅਸੀਂ ਜਾਪ ਸਾਹਿਬ ਨੂੰ ਮੰਨਦੇ, ਸਵਈਆਂ ਨੂੰ ਮੰਨਦੇ, ਚੌਪਈ ਸਾਹਿਬ ਨੂੰ ਮੰਨਦੇ, ਤੇ ਫਿਰ ਕਥਾ ਕਰਨ 'ਚ ਕੀ ਹਰਜ ਆ? ਇੱਕ ਮਿਸ਼ਨਰੀ ਕਾਲਜ ਦਾ ਸਿੰਘ ਜਿਹੜਾ ਧੁੰਦੇ ਜਾਂ ਘੱਗੇ ਦੇ ਚੇਲੇ ਜਿਹੜੇ ਸਾਰੇ, ਇੱਕ ਬੰਦਾ ਜਿਹਨੇ ਪੰਜਾਂ ਬਾਣੀਆਂ ਦੇ ਨਿਤਨੇਮ ਦੀ ਕਥਾ ਕੀਤੀ ਉਹ ਲਿਆ ਕੇ ਸੰਗਤ ਦੇ ਵਿੱਚ ਖੜਾਓ। ਜਿਹੜਾ ਬੰਦਾ ਜਿਹੜੇ ਬਾਟੇ ਨਾਲ ਅੰਮ੍ਰਿਤ, ਜਿਹੜੀ ਬਾਣੀ ਦੇ ਨਾਲ ਅੰਮ੍ਰਿਤ ਤਿਆਰ ਹੋਣਾ, ਉਹਨਾਂ ਬਾਣੀਆਂ ਤੇ ਸ਼ੱਕ ਕਰਕੇ ਫਿਰ ਸੰਗਤਾਂ ਇਤਰਾਜ਼ ਕਿਉਂ ਕਰਦੀਆਂ ਵੀ ਇਹਨਾਂ ਦਾ ਵਿਰੋਧ ਹੋਇਆ? ਪੱਗ ਲਹਿਣ ਦੀ ਗੱਲ ਗੁਰਮੁਖੋ ਸਾਰੀਆਂ ਸੰਗਤਾਂ ਕਰਦੀਆਂ। ਪੱਗ ਉਦਣ ਨਹੀਂ ਸੀ ਲੱਥੀ ਜਿੱਦਣ ਦਰਸ਼ਨ ਰੋਗੀ ਨੇ ਅੰਮ੍ਰਿਤ ਦੀ ਵਿਧੀ ਚੇਂਜ ਕਰਤੀ ਸੀ। ਪੱਗ ਉਦਣ ਨਹੀਂ ਸੀ ਲੱਥੀ ਜਿੱਦਣ ਉਹਨਾਂ ਕਾਲੇ ਅਫਗਾਨਿਆਂ ਨੇ ਕੈਨੇਡਾ ਦੇ ਵਿੱਚ ਜਾਪ ਸਾਹਿਬ ਹੀ ਬਦਲ ਦਿੱਤਾ ਸੀ। ਉਹ ਅੱਖਰ ਨਹੀਂ ਕਹਿ ਸਕਦਾ ਇੱਕ ਗੁਰਸਿੱਖ ਆਪਣੀ ਜ਼ਬਾਨ ਤੋਂ, ਜਿਹੜੇ ਉਹਨੇ ਜਾਪ ਸਾਹਿਬ ਦੇ ਉਲਟ ਇੱਕ ਬਾਣੀ ਤਿਆਰ ਕਰ ਦਿੱਤੀ ਸੀ। ਉਦਣ ਪੰਥ ਦੀ ਪੱਗ ਨਹੀਂ ਸੀ ਲੱਥੀ ਜਿੱਦਣ ਧੁੰਦਾ ਮਾਰ ਮਾਰ ਸੋਟੀਆਂ ਜਾਪ ਸਾਹਿਬ ਤੇ ਉਂਗਲਾਂ ਕਰਕੇ ਕਹਿੰਦਾ ਸੀ ਆਹ ਮਹਾਰਾਜ ਦੀ ਬਾਣੀ, ਆਹ ਮਹਾਰਾਜ ਦੀ ਬਾਣੀ ਆ, ਤਾਂ ਉਦਣ ਪੰਥ ਦੀ ਪੱਗ ਨਹੀਂ ਸੀ ਲੱਥੀ ਸਿਰ ਤੋਂ। ਜਿੱਦਣ ਪੰਥਪ੍ਰੀਤ ਕਹਿੰਦਾ ਆ ਸੰਤ ਬਾਬਾ ਜਰਨੈਲ ਸਿੰਘ ਹੋਣੀਂ ਕਥਾ ਕਰਨ ਡਏ ਆ, ਪੰਜਾਂ ਸਰੋਵਰਾਂ ਦੀ ਮਹਾਨਤਾ ਦੱਸਣ ਡਿਆ, ਉਦਣ ਪੱਗ ਨਹੀਂ ਸੀ ਲੱਥੀ ਪੰਥ ਦੀ ਜਿੱਦਣ ਇਹ ਕਹਿੰਦਾ ਸੀ ਪੰਜਾਂ ਸਰੋਵਰਾਂ ਦੀ ਦੱਸੋ ਪੰਜ ਸਰੋਵਰ ਕਿਹੜੇ ਆ। ਹੁਣ ਮੂਹਰੇ ਬੈਠੇ ਨਾ ਸਾਡੇ ਨਾਲ, ਪਹਿਲਾਂ ਇਹਨਾਂ ਨੇ ਰੌਲਾ ਪਾਇਆ ਗੋਸ਼ਟੀ ਕਰਨੀ, ਗੋਸ਼ਟੀ ਕਰਨੀ, ਅਸੀਂ ਵਿਚਾਰ ਕਰਨੀ। ਹੁਣ ਜਦੋਂ ਵਿਚਾਰ ਕਰਨੀ, ਵਿਚਾਰ ਕਰਨ ਤੇ ਵੀ ਨਹੀਂ ਆਉਂਦੇ ਹਨਾ, ਤਾਂ ਉਦਣ ਪੰਥ ਦੀ ਪੱਗ ਨਹੀਂ ਸੀ ਲੱਥੀ ਜਿੱਦਣ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਆਪ ਬਾਉਲੀ ਸਾਹਿਬ ਤੋਂ ਮਿੱਟੀ ਕੱਢ ਕੇ ਆਪ ਮਹਾਰਾਜ ਗੁਰੂ ਅਮਰਦਾਸ ਜੀ ਦੇ ਚਰਨਾਂ 'ਚ ਸੇਵਾ ਕਰਦੇ ਰਹੇ, ਆਪ ਮਿੱਟੀ ਢੋਂਦੇ ਰਹੇ ਬਾਉਲੀ ਸਾਹਿਬ ਦੀ। ਤੇ ਕੀ ਗੱਲ ਪੰਥਪ੍ਰੀਤ ਨੇ ਕਿਹਾ ਨਹੀਂ ਬਾਉਲੀ ਸਾਹਿਬ ਦਾ ਮਹੱਤਵ ਨਹੀਂ? ਐਵੇਂ ਲੋਕੀ ਬਾਉਲੀ ਸਾਹਿਬ ਇਸ਼ਨਾਨ ਕਰੀ ਜਾਂਦੇ ਆ। ਸੋ ਜਿਹੜਾ ਇੱਕ ਹੁੰਦਾ ਸਾਧ ਸੰਗਤ ਜੀ, ਜਦੋਂ ਬੰਦਾ ਘੇਸ ਹੀ ਵੱਟ ਲਵੇ ਨਾ ਵੀ ਮੈਨੂੰ ਅੰਨ੍ਹੇ ਹੋ ਕੇ ਵੀ ਮੈਂ ਇਹਦੀ ਸਪੋਰਟ ਕਰਨੀ ਕਰਨੀ ਆ। ਜਿਨ੍ਹਾਂ ਬੰਦਿਆਂ ਨੇ ਪੰਥਪ੍ਰੀਤ ਨੂੰ ਇਟਲੀ 'ਚ ਸੱਦਿਆ ਸੀ, ਮੈਂ ਫਿਰ ਦੁਬਾਰਾ ਇਹ ਬੇਨਤੀ ਕਰੂੰਗਾ, ਉਸ ਪ੍ਰਧਾਨ ਦਾ ਰੈਕੋਰਡ ਕੱਢੋ। ਪੰਜ ਸ਼ਰਾਬ ਦੇ ਠੇਕੇ ਆ ਉਸ ਪ੍ਰਧਾਨ ਦੇ, ਜਿਨ੍ਹਾਂ ਨੂੰ ਇਹ ਕਹਿੰਦੇ ਆ ਵੀ ਜਿਹੜੀ ਸੰਗਤ ਸੱਦਦੀ ਆ ਉਹ ਬੇਵਕੂਫ ਆ, ਬੇਵਕੂਫ ਹੀ ਆ ਉਹ ਸਾਰੇ ਸ਼ਰਾਬ ਦੇ ਠੇਕੇ ਜਿਹੜੇ ਬੰਦੇ ਉਹ ਪੰਥਪ੍ਰੀਤ ਨੂੰ ਸੱਦਣ ਡਏ ਆ। ਇੱਕ ਹੋਰ ਗੱਲ ਗੁਰਮੁਖੋ, ਜਿਹੜੇ ਆਸਟ੍ਰੇਲੀਆ ਦੇ ਵਿੱਚ ਸਿੰਘ ਰਹਿੰਦੇ ਆ, ਉਹ ਸਿੰਘ ਇਹ ਪਤਾ ਕਰਨ ਵੀ ਜਿਹੜੇ ਪ੍ਰਧਾਨ, ਜਿਹੜੀ ਕਮੇਟੀ ਪੰਥਪ੍ਰੀਤ ਨੂੰ ਸੱਦ ਰਹੀ ਆ, ਉਹਨਾਂ ਦਾ ਪਿਛੋਕੜ ਕੀ ਆ, ਉਹਨਾਂ ਦੀ ਪੰਥ ਨੂੰ ਦੇਣ ਕੀ ਆ, ਉਹ ਮੰਨਦੇ ਕਿਹਨੂੰ ਆ। ਗੁਰਬਚਨ ਸਿੰਘ ਹੁਣਾਂ ਦਾ ਬਿਆਨ ਆਇਆ ਅਕਾਲ ਤਖਤ ਤੋਂ, ਠੀਕ ਆ, ਸਾਰਾ ਪੰਥ ਉਹਨਾਂ ਨੂੰ ਖਾਰਜ ਕਰਦਾ, ਕੋਈ ਉਹਨਾਂ ਦੀ ਬਿਆਨ ਦੀ ਬਾਹਲੀ ਅਹਿਮੀਅਤ ਨਹੀਂ ਰਹਿ ਗਈ। ਇੱਕ ਪਰਿਵਾਰ ਨੇ ਘਟਾ ਦਿੱਤਾ ਅਕਾਲ ਤਖਤ ਦੇ ਜਥੇਦਾਰ ਦਾ ਬਿਆਨ। ਖੈਰ, ਉਹਨਾਂ ਦੇ ਬਿਆਨ ਨੂੰ ਨਹੀਂ ਮੰਨਣਾ ਮਾਨੋ। ਜਥੇਦਾਰ ਦਾਦੂਵਾਲ ਦਾ ਬਿਆਨ ਆਇਆ, ਉਹ ਕਹਿੰਦੇ ਜਥੇਦਾਰ ਦਾਦੂਵਾਲ ਸਾਹਿਬ ਨੇ ਕਲੀਅਰ ਕਹੀ ਆ ਇਹ ਗੱਲ ਵੀ ਜਿਹੜਾ ਗੁਰਸਿੱਖ ਆ ਉਹ ਤਾਂ ਦੂਜੇ ਧਰਮ ਦੇ ਬੰਦੇ ਦੀ ਤਸੱਲੀ ਕਰਾ ਦੇ, ਤੁਹਾਡੀ ਤਾਂ ਸਿੱਖਾਂ ਦੀ ਤਸੱਲੀ ਨਹੀਂ ਕਰਾ ਰਹੇ। ਸੋ ਇਹ ਮੈਂ ਕੋਸ਼ਿਸ਼ ਕਰਦਾ ਮੈਂ ਵੀਡੀਓ ਨਹੀਂ ਲੰਮੀ ਪਾਵਾਂ। ਮੇਰੇ ਕਹਿਣ ਦਾ ਮਤਲਬ ਸਿਰਫ ਗੁਰਮੁਖੋ ਆਸਟ੍ਰੇਲੀਆ ਦੀਆਂ ਸੰਗਤਾਂ ਨੂੰ ਇਹ ਆ, ਜੇ ਅਸੀਂ ਪੰਜਾਂ ਬਾਣੀਆਂ, ਜੇ ਅਸੀਂ ਅੰਮ੍ਰਿਤ ਦਾ ਬਾਟਾ, ਅੰਮ੍ਰਿਤ ਦਾ ਪੰਜਾਂ ਬਾਣੀਆਂ ਦੇ ਬਾਟਾ ਤਿਆਰ ਕੀਤਾ ਹੈ, ਅੰਮ੍ਰਿਤ ਛਕਿਆ ਆ, ਤੇ ਫਿਰ ਸਾਡਾ ਫਰਜ਼ ਬਣਦਾ ਪੰਥਪ੍ਰੀਤ ਨੂੰ ਕਹੇ ਭਾਈ ਇੱਥੋਂ ਸ਼ੁਰੂ ਕਰ, ਜਾਪ ਸਾਹਿਬ ਦੀ ਕਥਾ ਸੁਣਾ, ਨਾਲੇ ਸੰਗਤਾਂ ਨੂੰ ਵਰਲਡ ਵਾਈਡ ਤੇ ਪਤਾ ਵੀ ਲੱਗੂ ਵੀ ਪੰਥਪ੍ਰੀਤ ਜਾਪ ਸਾਹਿਬ ਦੀ ਕਥਾ ਕਰਦਾ ਤਾਂ ਪੰਥਪ੍ਰੀਤ ਕਿਹਨੇ ਤਿਆਰ ਕੀਤਾ? ਪੰਥਪ੍ਰੀਤ ਤਿਆਰ ਕੀਤਾ ਦਰਸ਼ਨ ਰੋਗੀ ਨੇ। ਕੀ ਗੱਲ ਪੰਥਪ੍ਰੀਤ ਨੇ ਉਹਦੀ ਦਰਸ਼ਨ ਰੋਗੀ ਦੀ ਸਪੋਰਟ ਨਹੀਂ ਕੀਤੀ? ਸੰਗਤਾਂ ਕਿਉਂ ਨਹੀਂ ਪੁੱਛਦੀਆਂ ਪੰਥਪ੍ਰੀਤ ਨੂੰ ਵੀ ਤੇਰਾ ਕੀ, ਤੇਰੇ ਵਿਚਾਰ ਕੀ ਆ ਜਿਹੜਾ ਅੰਮ੍ਰਿਤ ਦੀ ਵਿਧੀ ਚੇਂਜ ਕਰ ਦਿੱਤੀ ਦਰਸ਼ਨ ਰੋਗੀ ਨੇ? ਕਿਉਂ ਨਹੀਂ ਪੰਥਪ੍ਰੀਤ ਨੂੰ ਪੁੱਛਦੀਆਂ? ਕੀ ਪੰਥਪ੍ਰੀਤ ਨੇ ਸਟੇਜ ਤੋਂ, ਰਿਕਾਰਡਿੰਗ ਹੈਗੀ, ਕੀ ਪੰਥਪ੍ਰੀਤ ਨੇ ਸਟੇਜ ਤੋਂ ਕਿਹਾ ਨਹੀਂ ਵੀ ਦਰਸ਼ਨ ਰੋਗੀ ਨੇ ਮਾਫੀ ਲੈਣ ਗਿਆ ਸੀ ਉੱਥੇ, ਉਹਨਾਂ ਨੇ ਮਾਫ ਨਹੀਂ ਕੀਤਾ? ਕੀ ਪੰਥਪ੍ਰੀਤ ਨੇ ਕਿਹਾ ਨਹੀਂ ਕਿ ਦਰਸ਼ਨ ਰੋਗੀ ਉੱਥੇ ਲੈਟਰ ਲਿਖ ਕੇ ਆ ਗਿਆ? ਕੀ ਪੰਥਪ੍ਰੀਤ ਨੂੰ ਲੋਕੀ ਇਹ ਨਹੀਂ ਪੁੱਛ ਸਕਦੇ ਵੀ ਭਾਈ ਜਦੋਂ ਦਰਸ਼ਨ ਰੋਗੀ ਅਕਾਲ ਤਖਤ ਦਾ ਜਥੇਦਾਰ ਸੀ, ਉੱਥੇ ਲੋਕੀ ਲੈਟਰਾਂ ਰੱਖ ਕੇ ਜਾਂਦੇ ਸੀ ਜਦੋਂ ਪੇਸ਼ੀ ਹੁੰਦੀ ਸੀ? ਕੀ ਸਰਬਜੀਤ ਧੁੰਦਾ ਪੇਸ਼ ਹੋਇਆ ਅਕਾਲ ਤਖਤ ਤੇ, ਕੀ ਲੈਟਰ ਰੱਖ ਕੇ ਆ ਗਿਆ ਸੀ ਅਕਾਲ ਤਖਤ ਦੇ ਗੋਲਕ ਦੇ ਉੱਤੇ? ਸੋ ਗੁਰਮੁਖੋ, ਇਹ ਸਾਰੇ ਢਕੌਂਚ ਨੇ, ਢਕੌਂਚ ਜਿਹੜੇ ਮਾਰਦੇ ਆ, ਇਹਨਾਂ ਤੋਂ ਬਚਣਾ ਚਾਹੀਦਾ। ਸੋ ਮੇਰੀ ਆਸਟ੍ਰੇਲੀਆ ਦੀਆਂ ਸੰਗਤਾਂ ਦੇ ਚਰਨਾਂ 'ਚ ਇਹ ਬੇਨਤੀ ਆ, ਸਿੰਘਾਂ ਨੇ ਵਿਰੋਧ ਕਰਨਾ ਵੀ ਆ ਤੇ ਕਰਨਾ ਚਾਹੀਦਾ ਵੀ ਆ। ਤੇ ਜੇ ਸੰਗਤਾਂ ਚਾਹੁੰਦੀਆਂ ਵੀ ਵਿਰੋਧ ਨਾ ਹੋਵੇ, ਤੇ ਮੇਰੀ ਉਹਨਾਂ ਸੰਗਤਾਂ ਜਿਹੜੀਆਂ ਪੰਥਪ੍ਰੀਤ ਦੀ ਹਮਾਇਤ ਕਰਦੀਆਂ, ਉਹ ਆਪਣਾ ਕਿਰਦਾਰ ਦੱਸਣ। ਜਿਹੜੇ ਪ੍ਰਧਾਨ, ਜਿਹੜੇ ਕਮੇਟੀ ਸੱਦਣ ਡਈ ਆ ਇਹਨੂੰ ਪੰਥਪ੍ਰੀਤ ਨੂੰ, ਉਹ ਆਪਣੀ ਅਹਿਮੀਅਤ ਦੱਸਣ, ਪੰਥ ਦੇ ਵਿੱਚ ਰੁਤਬਾ ਕੀ ਆ ਉਹਨਾਂ ਦਾ। ਠੀਕ ਹੈ ਜੀ, ਉਹਨੂੰ ਨਹੀਂ ਮੰਨਦੇ ਅਸੀਂ, ਉਹਨੂੰ ਨਹੀਂ ਮੰਨਦੇ, ਨਹੀਂ ਮੰਨਦੇ ਸਰਬੱਤ ਖਾਲਸਾ 7 ਲੱਖ ਬੰਦੇ ਨੇ ਜਿਹਨੂੰ ਜਥੇਦਾਰ ਚੁਣਿਆ, ਤੁਸੀਂ ਦਾਦੂਵਾਲ ਸਾਹਿਬ ਦੀ ਗੱਲ ਹੀ ਮੰਨ ਲਓ ਫਿਰ, ਜੇ ਨਹੀਂ ਤਾਂ ਤਸੱਲੀ। ਉਹਨੇ ਇਹ ਥੋੜ੍ਹਾ ਕਿਹਾ ਵੀ ਵਿਰੋਧ ਕਰੋ ਜਾਂ ਤੁਸੀਂ ਮਤਲਬ ਪੰਥਪ੍ਰੀਤ ਨੂੰ ਨਾ ਲਾਓ। ਉਹ ਕਹਿੰਦਾ ਵੀ ਪੰਥਪ੍ਰੀਤ ਜਿਹੜੇ ਉਹਨਾਂ ਦੇ ਜਵਾਬ ਨੇ, ਉਹਨਾਂ ਗੱਲਾਂ ਦੇ ਜਵਾਬ ਦੇਵੇ। ਸੋ ਗੁਰਮੁਖ ਪਿਆਰਿਓ, ਮੈਂ ਫੇਰ ਇੱਕ ਵਾਰ ਗੱਲ ਰਿਪੀਟ ਕਰਨ ਲੱਗਾ, ਜਿਹੜੇ ਗੁਰਮੁਖ ਪਿਆਰੇ ਪੰਥਪ੍ਰੀਤ ਨੂੰ ਸਪੋਰਟ ਕਰਦੇ ਆ, ਉਹ ਇਹ ਜੇ ਜਾਪ ਸਾਹਿਬ, ਸਵਈਏ, ਚੌਪਈ ਸਾਹਿਬ ਤੇ ਅਰਦਾਸ ਦੀ ਕਥਾ ਕਰਾਉਣ ਛੋਟੀਆਂ ਜਿਹੀਆਂ। ਇਹ ਆਪਣੇ ਅਰਦਾਸ ਵੀ ਰੋਜ਼ ਗੁਰੂ ਘਰਾਂ 'ਚ ਹੁੰਦੀ ਆ, ਨਿਤਨੇਮ ਵੀ ਰੋਜ਼ ਗੁਰੂ ਘਰਾਂ 'ਚ ਹਰ ਇੱਕ ਗੁਰਸਿੱਖ ਨਿਤਨੇਮ ਕਰਦਾ। ਮਖੂ ਨੇ ਕਿਹਾ ਸੀ ਵੀ ਇਹ ਜਾਪ ਸਾਹਿਬ ਵਿਵਾਦਕ ਬਾਣੀ ਆ, ਅੱਜ ਤੱਕ ਮਖੂ ਨੇ ਉਹਦੀ ਕਥਾ ਨਹੀਂ ਕੀਤੀ। ਮਾਫੀਆਂ ਭਾਵੇਂ 100 ਵਾਰ ਬੰਦਾ ਮੰਨ ਲਵੇ, ਪਰ ਜਿਹੜੀ ਬੰਦੇ ਦੀ ਅੰਦਰਲੀ ਖੋਟ ਆ ਨਾ ਗੁਰੂ ਪ੍ਰਤੀ, ਜਿਹੜੀ ਮਹਾਰਾਜ ਦੀ ਬਾਣੀਆਂ ਤੇ ਸ਼ੱਕ ਆ, ਜਿਹੜਾ ਅੰਦਰ ਜ਼ਹਿਰ ਪਿਆ ਹੋਇਆ, ਇਹ ਸਾਧ ਸੰਗਤ ਜੀ ਬੰਦੇ ਨੂੰ ਗਾਂਹ ਵਧਣ ਨਹੀਂ ਦਿੰਦਾ। ਸੋ ਜੇ ਪੰਥਪ੍ਰੀਤ ਨੂੰ ਏਕਤਾ ਚਾਹੀਦੀ ਆ, ਜੇ ਪੰਥਪ੍ਰੀਤ ਚਾਹੁੰਦਾ ਆ ਵੀ ਉਹ ਵਿਚਰ ਕੇ ਸਾਰਿਆਂ 'ਚ ਕਥਾ ਕਰੇ, ਜਾਪ ਸਾਹਿਬ, ਸਵਈਏ, ਚੌਪਈ ਸਾਹਿਬ ਦੀ ਕਥਾ ਕਿਉਂ ਨਹੀਂ ਕਰ ਦਿੰਦਾ? ਕਿਉਂ ਨਹੀਂ ਅਰਦਾਸ ਦੀ ਕਥਾ ਕਰ ਦਿੰਦਾ? ਦਸਮ ਗ੍ਰੰਥ ਤਾਂ ਦੂਰ ਦੀ ਗੱਲ ਹੈ, ਦਸਮ ਗ੍ਰੰਥ ਤੱਕ ਤਾਂ ਔਕਾਤ ਹੀ ਨਹੀਂ ਤੁਹਾਡੀ ਪਹੁੰਚਣ ਦੀ ਵੀ ਦਸਮ ਗ੍ਰੰਥ ਦੇ ਵਿੱਚ ਲਿਖਿਆ ਕੀ ਹੈ, ਹਨਾ। ਜਿਹੜੀਆਂ ਆਪਣੇ ਪ੍ਰਚਲਿਤ ਬਾਣੀਆਂ, ਜਿਹੜੀਆਂ ਆਪਾਂ ਰੋਜ਼ ਪੜ੍ਹਦੇ ਆ, ਉਹਨਾਂ ਦੀ ਕਥਾ ਕਰ ਦੇਵੇ। ਸੋ ਗੁਰਮੁਖੋ, ਇਹ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਆ, ਜੇ ਮੈਂ ਕੋਈ ਵਾਧਾ ਘਾਟਾ ਅੱਖਰ ਵੱਧ ਭੁੱਲ ਚੁੱਕ ਮਾਫ। ਤੇ ਇਹ ਮੇਰੀ ਬੇਨਤੀ ਆ ਵੀ ਲੜਨ ਦਾ ਕੋਈ ਫਾਇਦਾ ਨਹੀਂ ਜੇ ਪੰਥਪ੍ਰੀਤ ਇਹਨਾਂ ਗੱਲਾਂ ਨੂੰ ਮੰਨ ਲਵੇ। ਇਹ ਮੇਰੇ ਆਪਣੇ ਨਿੱਜੀ ਵਿਚਾਰ ਆ, ਜੇ ਸੰਗਤਾਂ ਨੂੰ ਚੰਗੇ ਲੱਗੇ ਤਾਂ ਸ਼ੇਅਰ ਕਰਿਓ। ਤੇ ਵਿਰੋਧ ਪੰਥਪ੍ਰੀਤ ਦਾ ਕਰਨਾ ਚਾਹੀਦਾ ਜਿੰਨਾ ਚਿਰ ਉਹ ਇਹਨਾਂ ਗੱਲਾਂ ਦੀ ਮਾਫੀ ਨਹੀਂ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।